ਫਰਵਰੀ ਮਹੀਨੇ ਦੇ ਵਿੱਚ ਆੜੂ ਆਲੂ ਬੁਖਾਰੇ ਦੇ ਫੁੱਲ ਕਿੰਨੇ ਸੋਹਣੇ ਲੱਗਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਫਰਵਰੀ ਦਾ ਮਹੀਨਾ ਸਮਾਪਤੀ ਤੇ ਆ ਚੁੱਕਿਆ ਜੀ, ਤੇ ਹੁਣ ਫਰਵਰੀ ਮਹੀਨੇ ਦੇ ਵਿੱਚ ਤੁਸੀਂ ਇਹਨਾਂ ਦੀ ਫੁੱਲਾਂ ਦੀ ਬਹਾਰ ਦੇਖ ਸਕਦੇ ਹੋ, ਆੜੂ ਦੀ, ਆਲੂ ਬੁਖਾਰੇ ਦੀ ਤੇ ਆਪਣਾ ਸੇਬ ਦੇ ਫੁੱਲ ਵੀ ਹੁਣੇ ਸ਼ੁਰੂ ਹੋ ਜਾਣਗੇ ਜੀ। ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ, ਅੱਜ ਆਪਾਂ ਇਹਦੇ ਫੁੱਲਾਂ ਦੇ ਫਰਕ ਬਾਰੇ ਗੱਲ ਕਰਾਂਗੇ ਵੀ ਆੜੂ ਦਾ ਫੁੱਲ ਕੈਸਾ ਹੁੰਦਾ, ਸੇਬ ਦਾ ਫੁੱਲ ਕੈਸਾ ਹੁੰਦਾ, ਆਲੂ ਬੁਖਾਰੇ ਦਾ ਫੁੱਲ ਕਜੇ ਕਿਹੋ ਜਿਹਾ, ਤੇ ਜਿਹੜਾ ਆੜੂ ਤੇ ਨੇਕਟਰੇਨ ਦੇ ਵਿੱਚ ਫਰਕ ਆ ਉਹ ਵੀ ਤੁਹਾਨੂੰ ਅੱਜ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੇ ਫੁੱਲਾਂ ਦੇ ਵਿੱਚ ਫਰਕ ਕੀ ਆ। ਦੋਸਤੋ, ਜਿਹੜੇ ਮੈਂ ਬੂਟੇ ਕੋਲੇ ਖੜਾ, ਇਸ ਇੱਕ ਬੂਟੇ ਤੇ ਆਪਾਂ ਚਾਰ ਕਿਸਮਾਂ ਦੇ ਫਲ ਜਿਹੜੇ ਨੇ ਉਹ ਗ੍ਰਾਫਟ ਕੀਤੇ ਹੋਏ ਨੇ। ਇਸ ਪਾਸੇ ਜਿਹੜੇ ਮੈਂ ਹੁਣ ਇਹਨੂੰ ਹੱਥ ਲਾ ਰਿਹਾ, ਇਹਦੇ ਤੇ ਆੜੂ ਦੀ ਇੱਕ ਵੈਰਾਈਟੀ ਹੈ ਸਾਨੇ ਪੰਜਾਬ, ਉਹ ਗ੍ਰਾਫਟ ਕੀਤੀ ਹੋਈ ਆ। ਇਹਦੇ ਨਾਲ ਇਹਦੇ ਫੁੱਲ ਦਾ ਤੁਸੀਂ ਫਰਕ ਦੇਖ ਸਕਦੇ ਹੋ। ਇਹਦੇ ਨਾਲ ਇਹ ਜਿਹੜਾ ਦੂਸਰਾ ਇਹ ਨੈਕਟਰੇਨ ਵੈਰਾਈਟੀ ਆ ਜੀ, ਨੈਕਟਰੇਨ ਦੀ ਵੈਰਾਈਟੀ ਦੇ ਫੁੱਲ ਛੋਟੇ ਤੇ ਥੋੜੇ ਜਿਹੇ ਡਾਰਕ ਪਿੰਕ ਨੇ। ਤੇ ਤੀਸਰਾ ਫੁੱਲ ਤੁਸੀਂ ਦੇਖ ਸਕਦੇ ਹੋ ਆ ਥੋੜਾ ਜਿਹਾ ਉੱਤੇ, ਇਹ ਹੈਗਾ ਜੀ ਆਲੂ ਬੁਖਾਰੇ ਦਾ ਫੁੱਲ। ਇਹ ਤੁਸੀਂ ਆ ਬੜੇ ਧਿਆਨ ਨਾਲ ਦੇਖ ਸਕਦੇ ਹੋ ਵੀ ਚਿੱਟੇ ਰੰਗ ਦੇ ਫੁੱਲ ਆ ਦੇਖੋ ਜੀ, ਇਹ ਚਿੱਟੇ ਰੰਗ ਦੇ ਫੁੱਲ ਆਲੂ ਬੁਖਾਰੇ ਦੇ ਫੁੱਲ ਨੇ ਜੀ। ਤੇ ਇਹਦੇ ਪਿਛਲੇ ਪਾਸੇ ਜੀ ਆਪਾਂ ਬਦਾਮ ਜਿਹੜਾ ਕੈਲੀਫੋਰਨੀਆ ਆਲਮੰਡ ਆਪਾਂ ਇਹਦੇ ਤੇ ਗ੍ਰਾਫਟ ਕੀਤਾ ਹੋਇਆ ਜੀ। ਚਾਰੋਂ ਚੀਜ਼ਾਂ ਇੱਕ ਦਰਖਤ ਤੇ ਇੱਕ ਜੜ ਮੁੱਢ ਤੇ ਬੜੇ ਵਧੀਆ ਤਰੀਕੇ ਨਾਲ ਹੋ ਰਹੀਆਂ ਨੇ। ਇਹ ਬਸ ਇੱਕ ਟਰਾਇਲ ਦੇ ਤੌਰ ਤੇ ਆਪਾਂ ਇਹਨੂੰ ਐਸਟੈਬਲਿਸ਼ ਕੀਤਾ ਸੀ ਵੀ ਬੂਟਾ ਆਪਾਂ ਇਹਨੂੰ ਟਰਾਇਲ ਦੇ ਤੌਰ ਤੇ ਲਾ ਕੇ ਦੇਖੀਏ ਵੀ ਕਿੰਨੇ ਕੁ ਆਪਾਂ ਇਹਦੇ ਤੇ ਕਾਮ ਕਾਮਯਾਬ ਕਰ ਸਕਦੇ ਹਾਂ। ਕਿੱਦਾਂ ਹੋਇਆ ਸਾਰਾ ਕੁਝ ਹੋਇਆ ਉਹ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ। ਹੁਣ ਅਗਤੀ ਫੁੱਲਾਂ ਬਾਰੇ ਗੱਲ ਕਰਨੀ ਆ ਜੀ। ਆੜੂ ਦੇ ਫੁੱਲ ਆਪਾਂ ਅਗਲੇ ਬੂਟੇ ਤੇ ਦੇਖ ਸਕਦੇ ਹਾਂ ਜੀ। ਇਹ ਆੜੂ ਦਾ ਸ਼ਾਨੇ ਪੰਜਾਬ ਦਾ ਬੂਟਾ ਜੀ। ਇਹਦਾ ਜਿਹੜਾ ਫੁੱਲ ਆ ਇਹ ਥੋੜਾ ਜਿਹਾ ਵੱਡਾ ਜੀ ਨੈਕਟਰੇਨ ਨਾਲੋਂ। ਨੈਕਟਰੇਨ ਦਾ ਫੁੱਲ ਥੋੜਾ ਛੋਟਾ ਤੇ ਜ਼ਿਆਦਾ ਡਾਰਕ ਪਿੰਕ ਆ, ਉਹ ਅੱਗੇ ਦੇਖਾਂਗੇ ਜੀ। ਇਹਦੇ ਵਿੱਚ ਫੁੱਲ ਦਾ ਸਾਈਜ਼ ਵੱਡਾ। ਆੜੂ ਦੇ ਜਿੰਨੇ ਵੀ ਫੁੱਲ ਨੇ ਉਹ ਪਿੰਕ ਹੋਣਗੇ। ਬਦਾਮ ਦਾ ਰੰਗ ਵੀ ਜਿਹੜਾ, ਬਦਾਮ ਦੇ ਫੁੱਲਾਂ ਦਾ ਰੰਗ ਵੀ ਉਹ ਸੇਮ ਹੁੰਦਾ ਜੀ। ਇਸ ਮੌਸਮ ਦੇ ਵਿੱਚ ਜਿਹੜਾ ਇਹਨਾਂ ਦਾ ਰੰਗਤ ਆ ਜੀ ਉਹ ਬਿਲਕੁਲ ਵੱਖਰੀ ਹੁੰਦੀ ਆ, ਕਿਉਂਕਿ ਸਾਰਾ ਇਕੱਲਾ ਫੁੱਲੇ ਫੁੱਲ ਦਿਖਦਾ ਹੁੰਦਾ। ਅੱਜ ਤੋਂ ਪੰਜ ਕੁ ਦਿਨ ਪਹਿਲਾਂ ਜਿਹੜੇ ਆ ਪੱਤੇ ਸੀ, ਇਹ ਪੱਤੇ ਬਿਲਕੁਲ ਨਹੀਂ ਸੀ ਦਿਖ ਰਹੇ। ਹੁਣ ਪੱਤਿਆਂ ਦੇ ਨਾਲ, ਫੁੱਲਾਂ ਦੇ ਨਾਲ ਪੱਤੇ ਵੀ ਦਿਖ ਰਹੇ ਨੇ, ਤਾਂ ਥੋੜਾ ਜਿਹਾ ਵਿਊ ਓਨਾ ਵਧੀਆ ਨਹੀਂ ਬਣਦਾ ਜਿੰਨਾ ਅੱਜ ਤੋਂ ਦਸ ਦਿਨ ਪਹਿਲਾਂ ਬਣ ਰਿਹਾ ਸੀ ਜੀ। ਹੁਣ ਇਹਦਾ ਫੁੱਲ ਤੁਸੀਂ ਦੇਖ ਸਕਦੇ ਹੋ ਜੀ, ਹਲਕਾ ਚਿੱਟੇ ਤੇ ਆ ਗਿਆ। ਜਿਉਂ-ਜਿਉਂ ਟਾਈਮ ਲੰਘੀ ਜਾਂਦਾ ਇਹਦਾ ਜਿਹੜੀ ਜਿਹੜਾ ਗੁਲਾਬੀ ਪਾਣਾ ਉਹ ਘਟਦਾ ਜਾਂਦਾ ਜੀ। ਜਿਹੜਾ ਨੈਕਟਰੇਨ ਦਾ ਜੀ ਉਹ ਥੋੜਾ ਜਿਹਾ ਇਦੋਂ ਫਰਕ ਹੈਗਾ ਜੀ। ਉਹ ਅਗਲੇ ਬੂਟੇ 'ਚ ਤੁਸੀਂ ਫੁੱਲ ਦੇਖੋਗੇ, ਬਹੁਤ ਛੋਟਾ ਫੁੱਲ ਆ ਜੀ ਨੈਕਟਰੇਨ ਦਾ। ਨੈਕਟਰੇਨ ਦਾ ਫੁੱਲ ਤੁਸੀਂ ਦੇਖੋ ਜੀ, ਇਹਦਾ ਗੁਲਾਬੀ ਡਾਰਕ ਗੁਲਾਬੀ ਜਿਹਾ ਤੇ ਛੋਟਾ ਫੁੱਲ ਹੈ ਜੀ, ਆੜੂ ਨਾਲੋਂ ਬਹੁਤ ਜ਼ਿਆਦਾ ਛੋਟਾ ਫੁੱਲ ਆ। ਇਦਾਂ ਹੀ ਹੁਣ ਆਲੂ ਬੁਖਾਰੇ ਤੁਸੀਂ ਦੇਖੋਗੇ, ਆਲੂ ਬੁਖਾਰੇ ਤੇ ਜਿਹੜਾ ਫੁੱਲ ਆ ਉਹ ਚਿੱਟਾ ਜੀ। ਆਜੋ ਅੱਗੇ ਉਹ ਵੀ ਦੇਖਦੇ ਹਾਂ ਜੀ। ਦੋਸਤੋ, ਆਹ ਤੁਸੀਂ ਫੁੱਲ ਦੇਖ ਸਕਦੇ ਹੋ ਜੀ, ਜਿਹੜਾ ਆਲੂ ਬੁਖਾਰੇ ਦਾ ਫੁੱਲ ਆ ਜੀ, ਉਹ ਚਿੱਟੇ ਰੰਗ ਦਾ ਫੁੱਲ ਆ ਜੀ, ਤੇ ਬੜਾ ਹੁਣ ਐਨ ਭਰਿਆ ਪਿਆ ਸਾਰਾ ਆਲੂ ਬੁਖਾਰਾ। ਹੁਣ ਬਣਨਾ ਇਹਦੇ ਤੇ ਲੱਗਣਾ ਤਕਰੀਬਨ ਤਿਆਰ ਹੋ ਚੁੱਕਿਆ ਜੀ। ਛੋਟੇ ਛੋਟੇ ਆਲੂ ਬੁਖਾਰੇ ਵਿੱਚ ਬਣਨੇ, ਜਿਹੜੇ ਫੁੱਲ ਝੜੀ ਜਾਂਦੇ ਨੇ, ਉਹਦੇ ਥੱਲੋਂ ਥੋੜੀ ਛੋਟੇ ਛੋਟੇ ਆਪਣੇ ਸਰੋਂ ਦੇ ਦਾਣੇ ਜਿੱਡੇ ਆਲੂ ਬੁਖਾਰੇ ਬਣ ਕੇ ਤਿਆਰ ਹੋ ਰਹੇ ਨੇ ਜੀ। ਇਹੋ ਜਿਹਾ ਹੀ ਜਿਹੜਾ ਫੁੱਲ ਆ ਜੀ, ਉਹ ਸੇਬ ਤੇ ਆਉਂਦਾ ਹੁੰਦਾ। ਇੱਕ ਇਹਨਾਂ ਨੂੰ ਇਸ ਟਾਈਮ 'ਚ ਆ ਕੇ ਦਿੱਕਤ ਇਹ ਆਉਂਦੀ ਹੁੰਦੀ ਆ ਵੀ ਜਿਹੜਾ ਥੋੜਾ ਜਿਹਾ ਤੇਲੇ ਦਾ ਅਟੈਕ ਹੋ ਜਾਂਦਾ ਇਹਨਾਂ ਦਿਨਾਂ ਦੇ ਵਿੱਚ। ਕਣਕ ਤੇ ਵੀ ਤੇਲੇ ਦਾ ਅਟੈਕ ਹੋ ਰਿਹਾ, ਇਹਨਾਂ ਤੇ ਵੀ ਤੇਲੇ ਦਾ ਅਟੈਕ ਹੋ ਰਿਹਾ ਜੀ। ਪਰਾਗਣ ਹੋਣ ਦੇ ਸਮੇਂ ਤੇਲੇ ਦਾ ਅਟੈਕ ਬਹੁਤ ਤੰਗ ਕਰਦਾ ਜੀ। ਉਹਦੇ ਨਾਲ ਹੁੰਦਾ ਕੀ ਆ ਜੀ, ਜਿਹੜੇ ਫਲ ਦੀ ਸਾਈਜ਼ ਆ ਉਹ ਛੋਟਾ ਰਹਿ ਜਾਂਦਾ, ਫਲ ਵਿੰਗਾ ਹੋ ਜਾਂਦਾ ਤੇ ਕਈ ਵਾਰ ਪ੍ਰੋਪਰ ਤਰੀਕੇ ਨਾਲ ਜਿਹੜਾ ਪੋਲੀਨੇਸ਼ਨ ਆ ਉਹ ਨਹੀਂ ਹੁੰਦਾ। ਤਾਂ ਇਸ ਤੋਂ ਪਹਿਲਾਂ ਵੀ ਆਪਾਂ ਦਿੱਕਤ ਆਵੇ ਕੋਈ, ਜਿਹੜੀ ਤੇਲੇ ਦੀ ਸਪਰੇਅ ਆ ਉਹ ਇਹਨਾਂ ਦਿਨਾਂ ਦੇ ਵਿੱਚ ਆਪਾਂ ਫੁੱਲ ਬਣਨ ਤੋਂ ਪਹਿਲਾਂ ਵੀ ਕਰ ਸਕਦੇ ਹਾਂ। ਹੁਣ ਵੀ ਜੇ ਆਪਾਂ ਕਈ ਜਿਹੜੇ ਦੇਸੀ ਤਰੀਕੇ ਦੇ ਸਪਰੇਅ ਨੇ ਉਹ ਕਰ ਦਈਏ ਤਾਂ ਜ਼ਿਆਦਾ ਬੈਟਰ ਰਹਿੰਦਾ। ਉਹਦੇ ਵਿੱਚ ਆਪਾਂ ਜਿਵੇਂ ਹੋ ਗਿਆ ਹਿੰਗ ਦਾ ਪਾਣੀ ਹੋ ਗਿਆ ਜੀ, ਤੇ ਇੱਕ ਦੋ ਚੀਜ਼ਾਂ ਹੋਰ ਨੇ ਦੇਸੀ ਜਿਨ੍ਹਾਂ ਦੇ ਪਾਣੀ ਦਾ ਆਪਾਂ ਸਪਰੇਅ ਕਰਕੇ ਸੈੱਟ ਕਰ ਸਕਦੇ ਹਾਂ। ਪਰ ਇੰਨਾ ਕੁ ਖਿਆਲ ਰੱਖਿਓ ਕਿ ਪੋਲਨ ਹੋ ਹੋ ਚੁੱਕਿਆ ਹੋਵੇ ਤੇ ਇੱਕ ਜਿਹੜੇ ਆਲੂ ਬੁਖਾਰੇ ਨੇ ਜਾਂ ਆੜੂ ਆ ਥੋੜਾ ਥੋੜਾ ਬਣਨ ਲੱਗ ਜੇ, ਫਿਰ ਉਦੋਂ ਬਾਅਦ ਆਪਾਂ ਸਪਰੇਅ ਕਰ ਦਈਏ, ਨਹੀਂ ਫਿਰ ਇਹਦੀ ਫਲ ਦੀ ਮਾਤਰਾ ਜਿਹੜੀ ਉਹ ਬਹੁਤ ਜ਼ਿਆਦਾ ਘਟ ਜਾਂਦੀ ਹੈ ਜੀ। ਹੁਣ ਆਪਾਂ ਸੇਬ ਦਾ ਦੇਖਦੇ ਹਾਂ ਜੀ, ਆਜੋ ਅੱਗੇ ਚੱਲਦੇ ਹਾਂ। ਦੋਸਤੋ, ਆਪਾਂ ਸੇਬ ਦੇ ਪੌਦੇ ਕੋਲ ਆ ਚੁੱਕੇ ਹਾਂ ਜੀ। ਸੇਬ ਦੇ ਪੌਦੇ ਦੀ ਜਿਹੜੀ ਫਲਾਵਰਿੰਗ ਆ ਹੁਣ ਫਰਵਰੀ ਦੇ ਮਹੀਨੇ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਜੀ, ਖਿਲ ਚੁੱਕੀ ਆ ਜੀ, ਖਿਲਣ ਨੂੰ ਤਿਆਰ ਆ ਜਾਂ ਫੁੱਲ ਖਿੜ ਚੁੱਕੇ ਨੇ, ਕਈ ਪਾਸੇ ਖਿੜ ਰਹੇ ਨੇ ਜੀ। ਤੇ ਹੁਣ ਦਿੱਕਤ ਕੀ ਆ ਜੀ, ਇਹ ਇਸ ਟਾਈਮ 'ਚ ਇਹਦੇ ਤੇ ਤੇਲੇ ਦੀ ਮਾਰ ਬਹੁਤ ਆ। ਆ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਤੇਲੇ ਦੀ ਸਪਰੇਅ ਜ਼ਰੂਰ ਕਰ ਦਈਏ ਜੀ। ਦੂਸਰੀ ਗੱਲ ਜੀ, ਇਹਨੂੰ ਹੁਣ ਤਾਕਤ ਦੇਣ ਲਈ ਇਹਦੇ 'ਚ ਖਾਦ ਵੀ ਆਪਾਂ ਕੁਛ ਕੁ ਦਸ ਕੁ ਦਿਨ ਪਹਿਲਾਂ ਵੀ ਪਾ ਸਕਦੇ ਹਾਂ, ਹੁਣ ਵੀ ਪਾ ਸਕਦੇ ਹਾਂ। ਹੁਣ ਆਪਾਂ ਪਾ ਕੇ ਇਹਨੂੰ ਖਾਦ ਪੂਰੀ ਤੇ ਜਿੰਨ ਤਾਂ ਹੀ ਸਾਈਜ਼ ਇਹਦਾ ਵਧੀਆ ਬਣੂਗਾ। ਫਲਾਵਰ ਦਾ ਤੁਸੀਂ ਸਾਈਜ਼ ਦੇਖ ਸਕਦੇ ਹੋ, ਜਿਹੜਾ ਆੜੂ ਦੇ ਫਲਾਵਰ ਦੇ ਬਰਾਬਰ ਦਾ ਫਲਾਵਰ ਹੁੰਦਾ, ਥੋੜਾ ਜਿਹਾ ਫਰਕ ਹੁੰਦਾ। ਤੁਸੀਂ ਆਹ ਦੇਖ ਸਕਦੇ ਹੋ ਫਲਾਵਰ ਖਿਲ ਚੁੱਕੇ ਨੇ ਜੀ। ਜਿਹੜੀ ਗੋਲਡਨ ਵੈਰਾਈਟੀ ਆ ਉਹਦੇ ਫਲਾਵਰ ਹੁਣ ਖਿਲ ਚੁੱਕੇ ਨੇ, ਐਨਾਂ ਦੇ ਇਦੋਂ ਪੰਜ ਚਾਰ ਕੁ ਦਿਨ ਬਾਅਦ ਚੋਂ ਖਿਲਣਗੇ। ਇਹਨਾਂ ਦਾ ਥੋੜਾ ਜਿਹਾ ਆਪਸ 'ਚ ਫਰਕ ਹੁੰਦਾ ਜੀ, ਜ਼ਿਆਦਾ ਨਹੀਂ ਪਰ ਥੋੜਾ ਜਿਹਾ ਪੰਜ ਕੁ ਦਿਨਾਂ ਦਾ, ਦਸ ਦਿਨਾਂ ਦਾ ਆਪਸ 'ਚ ਫਰਕ ਹੁੰਦਾ ਜੀ। ਤੇ ਦੇਖ ਤੁਸੀਂ ਬੂਟਿਆਂ ਨੂੰ ਦੇਖ ਸਕਦੇ ਹੋ, ਤੇਲਾ ਦੋਸਤੋ ਲੱਗ ਚੁੱਕਿਆ ਜੀ। ਤੇਲੇ ਦੀ ਸਪਰੇਅ ਜ਼ਰੂਰ ਕਰ ਦਿਓ। ਹੁਣ ਇਹਨਾਂ ਦਿਨਾਂ ਦੇ ਵਿੱਚ ਤੇਲਾ ਬਹੁਤ ਜ਼ਿਆਦਾ ਅਟੈਕ ਕਰ ਰਿਹਾ ਜੀ। ਤੇਲੇ ਦੀ ਸਪਰੇਅ ਕਰਕੇ ਤਾਂ ਇਹਨਾਂ ਦਾ ਜਿਹੜਾ ਸਾਈਜ਼ ਆ ਉਹ ਪੂਰਾ ਵਧੀਆ ਬਣੂਗਾ। ਜੇ ਆਪਾਂ ਤੇਲੇ ਦੀ ਨਹੀਂ ਗੌਰ ਕਰਾਂਗੇ ਫਿਰ ਇਹਦਾ ਸਾਈਜ਼ ਉਹੀ ਪਹਿਲੀ ਗੱਲ ਜੀ, ਜਿੱਦਾਂ ਆੜੂ ਦੇ ਸਾਈਜ਼ ਤੇ ਵੀ ਇਫੈਕਟ ਪੈਂਦਾ ਵੀ ਉਹ ਟੇਢਾ ਵਿੰਗਾ ਵੀ ਹੋ ਜਾਂਦਾ, ਛੋਟਾ ਵੀ ਰਹਿ ਜਾਂਦਾ, ਐਦਾਂ ਹੀ ਸੇਬ ਨੂੰ ਵੀ ਇਹੀ ਸੇਮ ਦਿੱਕਤ ਆਊਗੀ। ਇਹਦੇ ਤੇ ਆਪਾਂ ਚਾਹੇ ਤਾਂ ਹਿੰਗ ਦਾ ਪਾਣੀ, ਚਾਹੇ ਇੱਕ ਦੋ ਚੀਜ਼ਾਂ ਨੇ ਹੋਰ ਜਿਹੜੀਆਂ ਆਪਾਂ ਕੈਮੀਕਲੀ ਨਹੀਂ ਯੂਜ਼ ਕਰਦੇ, ਤਾਂ ਇਹ ਆਪਾਂ ਯੂਜ਼ ਕਰ ਸਕਦੇ ਹਾਂ ਜੀ। ਧੰਨਵਾਦ ਜੀ।